ਸ਼ਨੀਵਾਰ ਨੂੰ ਤੁਹਾਡੇ ਵੱਲੋਂ ਅੱਜ ਐਕਸ਼ਨ ਕੀਤਾ ਗਿਆ ਫਟੇਗੜ ਚਾਹਾਂ ਜਾ ਰਹੇ ਚਿੱਤੇ ਪੂਰਾ ਖਾਮਾ ਉੱਪਰ ਤੇ ਕਿਸ ਤਰ੍ਹਾਂ ਦੇਖਦੇ ਸਾਰੇ ਐਕਸ਼ਨ ਮੈਂ ਡਿਸਟ੍ਰਿਕਟ ਚਾਈ ਪ੍ਰੋਡਕਸ਼ਨ ਅਫਸਰ ਹਾਂ ਉਹ ਦੱਸ ਕਰ ਦੂੰ ਸਰ ਮੈਂ ਅਪਰੇਦਰ ਪਹਿਲਾਂ ਵੀ ਆਪਾਂ ਵਾਕਾ ਵਾਕਾ ਤਵਾ ਦੇ ਚੈਕਿੰਗ ਕਰ ਰਹੇ ਹਾਂ ਫਟੇਗੜ ਚੂੜੀਆਂ ਸਰ ਆਪਾਂ ਸੇਫ ਸਕੂਲ ਵਾਹਨ ਦੇ ਅੰਡਰ ਵਾਕਾ ਵਾ ਸਕੂਲਾਂ ਦੀ ਤੇ ਅੰਡਰਏਜ ਬੱਚਿਆਂ ਦੀ ਅੱਜ ਚੈਕਿੰਗ ਕਰਦੇ ਪਏ ਸੀ ਫਟੇਗੜ ਚੂੜੀਆਂ ਆ ਕੇ ਮੈਨੂੰ ਤੇ ਇਸ ਗੱਲ ਦੀ ਬੜੀ ਹੈਰਾਨਗੀ ਹੋਈ ਕਿ ਜਿੰਨੇ ਵੀ ਅੰਡਰਏਜ ਬੱਚੇ ਨੇ ਕਿਸੇ ਕੋਲੋਂ ਆਪਾਂ ਪਰ ਸੋਚਿਆ ਕਿ ਇਹਨਾਂ ਦਾ ਆਪਾਂ ਦੇਖਾਂਗੇ ਲਾਇਸੈਂਸ ਹੈ ਕਿ ਨਹੀਂ ਹੈ ਡਾਕੂਮੈਂਟ ਹੀ ਕੋਈ ਨਹੀਂ ਹੈ ਜਿੰਨੂੰ ਰੋਕੋ ਪਹਿਲੀ ਗੱਲ ਦਾ ਇਹ ਕਹਿੰਦਾ ਕਿ ਮੇਰੇ ਪਾਪਾ ਨਾਲ ਗੱਲ ਕਰ ਲੋ ਜਾਂ ਮੇਰੇ ਅੰਕਲ ਨਾਲ ਗੱਲ ਕਰ ਲੋ ਕਿ ਕਾਗਜ਼ਾ ਚੈੱਕ ਕਰਾਓ ਸੈਕੰਡਲੀ ਸੇਫ ਸਕੂਲ ਵਾਹਨ ਦੇ ਤਹਿਤ ਵੀ ਆਪਾਂ ਬੱਸਾਂ ਦੀ ਚੈਕਿੰਗ ਕੀਤੀ ਆ ਅੱਜ ਆਪਾਂ ਮੋਟਰਸਾਈਕਲ ਬਾਉਂਡ ਵੀ ਕੀਤੀ ਆ ਸੈਕੰਡਲੀ ਬੱਸਾਂ ਦੇ ਚਲਾਣ ਵੀ ਕੀਤੇ ਆ ਆਪਾਂ ਵੀਰਵਾਰ ਡੀਡੀਆਈ ਸਕੂਲ ਵਿੱਚ ਸੇਫ ਸਕੂਲ ਵਾਹਨ ਦਾ ਸੈਮੀਨਾਰ ਲਗਾਉਣ ਜਾ ਰਹੇ ਆ ਉਹਦੇ ਵਿੱਚ ਵੱਖ-ਵੱਖ ਸਕੂਲਾਂ ਨੂੰ ਬਲਾਕ ਜੇਰਾਬਾਬਾ ਨਾਨਕ ਤੇ ਫਤੇਗਰ ਚੋੜੀਆਂ ਇਹਨਾਂ ਨੂੰ ਪ੍ਰਿੰਸੀਪਲ ਟਰਾਂਸਪੋਰਟ ਇੰਚਾਰਜ ਸਾਰਿਆਂ ਨੂੰ ਉੱਥੇ ਬੁਲਾਇਆ ਹੋਇਆ ਪਲੱਸ ਡਰਾਈਵਰ ਵੀ ਬਾਕੀ ਮੈਂ ਸਾਰੇ ਪੇਰੈਂਟਸ ਨੂੰ ਇੱਕ ਰਿਕਵੈਸਟ ਕਰਾਂਗਾ ਕਿ ਅੱਜਕੱਲ ਹਰ ਇੱਕ ਦਾ ਇੱਕ ਜਾਂ ਦੋ ਬੱਚੇ ਨੇ ਤੇ ਪਲੀਜ਼ ਆਪਣੇ ਬੱਚਿਆਂ ਨੂੰ ਮੋਟਰਸਾਈਕਲ ਬਾਈਕ ਨਾ ਦਿਵੋ ਜੇ ਕਿਸੇ ਨੂੰ ਦੇਣਾ ਵਾ ਤੇ 18 ਸਾਲ ਦਾ ਹੋ ਜਾਏਗਾ ਲਾਇਸੈਂਸ ਬਣਵਾ ਕੇ ਫਿਰ ਉਹਨਾਂ ਨੂੰ ਇਦਾਂ ਜੇ ਉਹ ਨਵੀਂ ਤਵੱਜਾ ਕਰਤੋਂ ਇੱਕ ਕਿਸ ਤਰ੍ਹਾਂ ਦੇ ਤੁਹਾਡੇ ਕੋਲ ਇਨਸਟਰਕਸ਼ਨਸ ਆਈਆਂ ਸਰ ਇਹ ਤਾਂ ਬੜੀ ਬੇਰਦੀਆਂ ਆ ਤੁਹਾਨੂੰ ਪਤਾ ਕਿ ਅੱਜ ਕੱਲ ਜਿਹੜਾ ਅੰਡੇ ਰੇਸ ਦਾ ਫਾਈਨ ਬਹੁਤ ਹੈਵੀ ਆ ਆਪਾਂ ਉਹ ਚਲਾਨ ਵੀ ਕੰਟੀਨਿਊ ਕਰ ਰਹੇ ਆ ਕੱਲ ਆਪਾਂ 37 ਮੋਟਰਸਾਈਕਲ ਬੰਦ ਕੀਤੇ ਆ ਜੀ ਸਰ ਕੱਲ੍ਹ ਕੱਲ੍ਹ ਸੈਂਟਰ ਹੋਇਆ ਕਿਹੜੇ ਕਿਹੜੇ ਉੱਥੇ ਪਾਵਾ ਆ ਸਰ ਉਹਦੇ ਵਿੱਚ ਆਟਿਆ ਸਾਹਿਬ ਆਣਗੇ ਡੀਓ ਸਾਹਿਬ ਆਣਗੇ ਸਾਡੀ ਡਿਪਾਰਟਮੈਂਟ ਵੱਲੋਂ ਆਣਗੇ ਡੀਐਸਪੀ ਟੈਪਿੰਗ ਚਾਰਜ ਸਾਰੀ ਆ ਸਰਕਾਰ ਵੱਲੋਂ ਕਾਫੀ ਸਖਤ ਹਦਾਇਤਾਂ ਦਿੱਤੀਆਂ ਕਿ ਬਈਆਂ ਨੇ ਬੱਚਿਆਂ ਦੇ ਬਾਹਰ ਨੂੰ ਲੈ ਕੇ ਪਰ ਬੱਚੇ ਨਾ ਦੇ ਪੇਰੈਂਟ ਸਮਝਦੇ ਨਾ ਬੱਚੇ ਸਮਝਦੇ ਸਰ ਉਹ ਦੇਖੋ ਜੀ ਆਪਾਂ ਦਾ ਕੰਟੀਨਿਊ ਥੋੜੇ ਦਿਨ ਪਹਿਲਾਂ ਆਪਾਂ ਦੀਨਾਂਗਰ ਕੀਤਾ ਫਿਰ ਯਾਰ ਗਵੰਦਪੁਰ ਬਟਾਲਾ ਫਤਿਹਗੜ ਚੂੜੀਆਂ ਜਗਾ ਰਹੇ ਆ ਸਰ ਆਪਾਂ ਤੇ ਜਿੱਥੇ ਜਾਈਦਾ ਆਪਣੇ ਵੱਲੋਂ ਇਹੀ ਕੋਸ਼ਿਸ਼ ਹੁੰਦੀ ਕਿ ਵੱਧ ਤੋਂ ਵੱਧ ਲੋਕਾਂ ਨੂੰ ਅਵੇਅਰ ਕੀਤਾ ਜਾਏ ਪਲੱਸ ਵੱਧ ਤੋਂ ਵੱਧ ਬੱਚਿਆਂ ਨੂੰ ਪਨਿਸ਼ ਕੀਤਾ ਜਾਏ ਧਿਆਨ ਆਰੇ ਦਿੱਖਿਆ ਜਾਏ ਸਰ ਅੱਜ ਤੁਹਾਡੇ ਵਿੱਚ ਬਰਕਰਾਰ ਤੇ ਆਰਿਆ ਜਿਲ੍ਹਾ ਬਾਸਰਖਾ ਸਭ ਤੁਹਾਡੇ ਨਾਲ ਮੌਜੂਦ ਨੇ ਇਹ ਸਾਰਾ ਜਿਹੜਾ ਐਕਸ਼ਨ ਕੀਤਾ ਗਿਆ ਕਿਸ ਤਰ੍ਹਾਂ ਦੇਖ ਲਈ ਇਹ ਐਕਸ਼ਨ ਜੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਤੇ ਡੀਸੀ ਸਾਹਿਬ ਨੇ ਆਪਣੀ ਟੀਮ ਭੇਜੀਆਂ ਨੇ ਵਕ ਵਕ ਪਿੰਡੂ ਖੇਤਰਾਂ ਦੇ ਵਿੱਚ ਜਿਹੜੇ ਸਕੂਲ ਨੇ ਉਹ ਸਕੂਲ ਜਿਹੜੇ ਵੀ ਕੱਲ ਨੇ ਉਹਨਾਂ ਦਾ ਕੋਈ ਚੰਗਾ ਪ੍ਰਬੰਧ ਨਹੀਂਗਾ ਤੇ ਇੱਕੇ ਛੋਟੀ ਅੰਡਰੇਜ ਬੱਚੇ ਨੇ ਜਿਹੜੇ ਇਹ ਵੀ ਕਲ ਤੇ ਦੋ ਦੋ ਤਿੰਨ ਤਿੰਨ ਚੜ ਕੇ ਤੇ ਖਰਾਬੀ ਕਰਦੇ ਸਾਰੇ ਸ਼ਹਿਰ ਦੇ ਵਿੱਚ ਵੱਡੇ ਹਾਰ ਲਾਏ ਨੇ ਤੇ ਉਹਦੇ ਲਈ ਵਕ ਵਕ ਦੌਰੇ ਹੁੰਦੇ ਨੇ ਜੀ ਸਾਰੇ ਮਤਲਬ ਜ਼ਿਲ੍ਹੇ ਦੇ ਜਿਹੜੇ ਵੀ ਖੇਤਰ ਦੇ ਵਿੱਚ ਹੁਕਮ ਮਿਲਦਾ ਤੋਂ ਖੇਤਰ ਤੇ ਜਾ ਕੇ ਇਹਨਾਂ ਦੇ ਚਲਾਨ ਕਰੀਦੇ ਆ ਤੇ ਇਹਨਾਂ ਨੂੰ ਸਮਝਾਈਦਾ ਸੋ ਉਸ ਤਰ੍ਹਾਂ ਦਾ ਜਾਏ ਸਰ ਕਿੰਨੇ ਕ ਬੱਚਾ ਦੇ ਬਾਅਦ ਫੜੇ ਨੇ ਉਹਨਾਂ ਨੂੰ ਕਿੱਦਾਂ ਕਰਿਆ ਚਲਾਨ ਕੱਟੇ ਗਏ ਜਾਂ ਜਿਹਨਾਂ ਨੂੰ ਕਈ ਵਾਰਨਿੰਗ ਦੇ ਕੇ ਛੱਡਿਆ ਗਿਆ ਇੱਥੇ 40 ਤੋਂ 50 ਬੰਦ ਚੱਕ ਚੁੱਕ ਕੀਤੇ ਗਏ ਨੇ ਜੀ ਵਿੱਚ ਕੋ ਚਲਾਨ ਕਰ ਦਿੱਤੇ ਆ ਤੇ ਕੁਝ ਨੂੰ ਜੁਰਮਾਨਾ ਪਾ ਕੇ ਛੱਡ ਦਿੱਤਾ ਇਹ ਤੋਂ ਪਹਿਲਾਂ ਕਣੀ ਹੈ ਕਿ ਵਾਂਗਰੇ ਅਲੀਵਾਲ ਸਕੂਲ ਦੇ ਵਿੱਚ ਉੱਥੇ ਚਲਾਨ ਕਰਕੇ ਆਏ ਜੀ ਹਿਦੈਤ ਜੀ ਸਰ ਵੀ ਟ੍ਰੈਫਿਕ ਦੀ ਤਾਕੜਾ ਸਰ ਬਣਿਆ ਜਾਂਦਾ ਹੈ ਪਟਾਲੇ ਤੁਸੀਂ ਕਾਫੀ ਜਿਹੜਾ ਕੰਟਰੋਲ ਕੀਤਾ ਕਦੇ ਕਣ ਏਰੀਆ ਜੀ ਸਰ ਜਿਹੜੇ ਮੋਟ ਮੋਟਸ ਵਾਲਾ ਦੇ ਪਟਾਕੇ ਵੜਿਆ ਇੱਥੇ ਵੀ ਤੁਹਾਡੇ ਵਿੱਚ ਹੈ ਹੈਗਾ ਵਾਹ ਅਧਿਕਾਰ ਖੇਤਰ ਅੰਦਰ ਵੀ ਇੱਧਰ ਇੱਧਰ ਕੋਈ ਆ ਸਕਦੀ ਜਾਂ ਉਹਨਾਂ ਦਾ ਕੰਟਰੋਲ ਕਰੋ ਸਾਡੇ ਅਧਿਕਾਰ ਖੇਤਰ ਵਿੱਚ ਹੀ ਮਨਜੋ ਕਪਤਾਨ ਸਾਹਿਬ ਦਾ ਜਿਤਨਾ ਹੁਕਮ ਮਿਲਦੇ ਨੇ ਤੇ ਜਿਤਨਾ ਸਾਡੀ ਸੀਨੀਅਰ ਟੀਮ ਕਹਿੰਦੀ ਉਹ ਲਾ ਕੇ ਦੁਰਜੀਦਾ ਜੀ ਉਹਦੇ ਤਾਈ ਦੀ ਅਜ ਉਹ ਫਟੇਗੜ ਚੋੜੀਆਂ ਆਏ ਆ ਤੇ ਫਿਰ ਵੀ ਹੁੰਦੇ ਜਾਂਦੇ ਰਵਾਂਗੇ ਜੀ ਲਗਾਤਾਰ ਚੱਲਦਾ ਰਹਿਣਾ ਇਹ ਕੰਮ ਜੀ ਭਾਈ ਸਰ ਉਹ ਜਿਹੜੇ ਕੋਈ ਵਾਰਨਿੰਗ ਦੇ ਕੇ ਛੱਡੇ ਆ ਉਹਨਾਂ ਦੇ ਕੋਈ ਇਪਰੇਸ਼ਨ ਵੀ ਬੁਲਾਇਆ ਕਿ ਉਹਨਾਂ ਬੱਚਿਆਂ ਨੂੰ ਛੱਡਤਾ ਵਾ ਉਹਨਾਂ ਨੂੰ ਹੀ ਬੁਲਾ ਰਹੇ ਇਹਨਾਂ ਨੂੰ ਨਕਦ ਜੁਰਮਾਨਾ ਪਾਇਆ ਇਹਨਾਂ ਨੂੰ 1000 1000 ਰੁਪਏ ਦਾ ਇਹਨਾਂ ਦਾ ਚਲਾਨ ਕੱਟ ਕੇ ਉਹ ਸਰਕਾਰ ਦੇ ਖਜ਼ਾਨੇ ਜਮ੍ਹਾਂ ਕਰਾਇਆ ਜਾਣਗੇ ਤੇ ਬਾਕੀਆਂ ਨੂੰ ਹਦਾਇਤਾਂ ਕੀਤੀਆਂ ਜਾਂਦੇ ਛੱਡਿਆ ਗਿਆ